Preview.
Chardikla Punjab News ਤੇ ਇਸ ਵੇਲੇ ਦੀ ਖਬਰ ਫਤਿਹਗੜ੍ਹ ਚੂੜੀਆਂ ਤੋਂ। ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਉੱਪਰ ਮੁੜ ਦੁਬਾਰਾ ਕੋਲੇ ਦੇ ਭਰੀ ਟਰੇਨ ਦੇ ਸ਼ੁਰੂ ਹੋਣ ਨਾਲ ਨੇੜਲੇ ਲੋਕਾਂ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਮਿਲ ਕੇ ਦੂਜੇ ਦਿਨ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਅੱਗੇ ਰੇਲਵੇ ਬੋਰਡ ਨੂੰ ਝੁਕਦਿਆਂ ਹੋਇਆਂ ਇੱਕ ਭਰੀ ਹੋਈ ਕੋਲੇ ਦੀ ਟਰੇਨ ਵਾਪਿਸ ਮੋੜਨ ਲਈ ਮਜਬੂਰ ਹੋਣਾ ਪਿਆ। ਰੇਲਵੇ ਸਟੇਸ਼ਨ ਤੇ ਕੋਲੇ ਦੀਆਂ ਭਰੀਆਂ ਟਰੇਨਾਂ ਆਉਣ ਤੇ ਸਟੇਸ਼ਨ ਦੇ ਨਾਲ ਲੱਗਦੇ ਪਿੰਡਾਂ ਦੇ ਲੋਕ ਰੋਸ ਵਿੱਚ ਆ ਗਏ, ਜਿਸ ਨੂੰ ਵੇਖਦੇ ਹੋਏ ਅਜਨਾਲਾ ਦੇ ਤਹਿਸੀਲਦਾਰ ਜਗਤਾਰ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਗੱਲਬਾਤ ਰਾਹੀਂ ਕੋਲੇ ਦੀ ਭਰੀ ਟਰੇਨ ਵਾਪਿਸ ਮੋੜਨ ਦਾ ਵਿਸ਼ਵਾਸ ਦਿਵਾਇਆ ਗਿਆ। ਤਹਿਸੀਲਦਾਰ ਦੇ ਵਿਸ਼ਵਾਸ ਦਿਵਾਉਣ ਤੇ ਲੋਕਾਂ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਬੰਦ ਕੀਤਾ ਗਿਆ। ਫਤਿਹਗੜ੍ਹ ਚੂੜੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ, ਪਿੰਡ ਤਲਵੰਡੀ ਨਾਹਰ ਵੱਲੋਂ। ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ 'ਚ ਜੇ ਵੜ ਗਿਆ ਨਾ, ਤੇ ਉਹਦਾ ਆਪਾਂ ਉਹ ਹਾਲ ਕਰਾਂਗੇ ਜਿਹੜਾ ਕਿਤੇ ਕਿਸੇ ਨੇ ਕੀਤਾ ਨਾ ਹੋਵੇ, ਕਿਉਂਕਿ ਅਸੀਂ ਸਾਡਾ ਕੋਲੇ ਨਾਲ ਆਪਾਂ ਮਰ ਰਹੇ ਹਾਂ। ਇਹ ਆਂਹਦੇ ਸਾਡਾ ਸੁੰਦਰਗ੍ਰਾਮ ਪਿੰਡ ਆ, ਆਹ ਸਵਾਹ ਇਹਨਾਂ ਦੇ ਸਿਰ 'ਚ ਪਏ ਜਿਹੜਾ ਸਾਡਾ ਸੁੰਦਰਗ੍ਰਾਮ ਇਹਨਾਂ ਨੇ ਪਿੰਡ ਕੀਤਾ ਆ। ਗੋਡੇ ਗੋਡੇ ਸਾਡੇ ਕੋਲਾ, ਗੋਡੇ ਗੋਡੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ। ਛੱਪੜ ਦਾ ਸਾਡਾ ਸੀਵਰ ਨਹੀਂ ਪਏ ਪਾ ਕੇ ਦੇ ਸਕਦੇ, ਤੇ ਕੋਲਾ ਸਾਡੇ ਵਾਸਤੇ ਲਿਆ ਕੇ ਤੇ ਦੋ ਰੈਕ ਲਾਤੇ, ਇੱਕ ਰੈਕ ਲੱਗ ਸਕਦਾ, ਦੋ ਲਾਤੇ ਨੇ ਇਕੱਠੇ ਲਿਆ ਕੇ। ਵੇਖੋ ਹੱਦ ਹੋ ਗਈ ਹੈ ਮੈਂ ਨਾ। ਪਰ ਆਪਾਂ ਕਿਸੇ ਵੀ ਕੋਈ ਐਮਐਲਏ ਆ ਜੇ, ਕੋਈ ਮੰਤਰੀ ਆ ਜੇ, ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ, ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ। ਆਪਾਂ ਕਿਰਤੀ ਕਿਸਾਨ ਯੂਨੀਅਨ ਦੇ ਸਿਪਾਹੀ ਆ, ਚੌਂਕੀਦਾਰ ਆ ਆਪਾਂ। ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ, ਤਗੜੇ ਹੋ ਕੇ ਕਰਨੀ ਆ, ਤੇ ਨਾ ਆਪਾਂ ਕੋਲਾ ਲੱਥਣ ਨਹੀਂ ਦੇਣਾ। ਸਾਡੇ ਮੋਹਤਬਰਾਂ ਨੇ ਕਹਿ ਤਾ ਵਾ ਵੀ ਤਗੜੇ ਹੋ ਕੇ ਤੁਸੀਂ ਬਹਿ ਜਾਓ ਇੱਥੇ, ਤੁਹਾਨੂੰ ਮਾਰ ਨਹੀਂ ਦੇਣ ਲੱਗਾ। ਜੇ ਮਰ ਵੀ ਜਾਓਗੇ ਦੋ ਚਾਰ ਬੰਦੇ, ਪਹਿਲੇ ਨੰਬਰ ਤੇ ਮੈਂ ਮਰਾਂਗਾ। ਮਰਨ ਦਾ ਕੋਈ ਖਤਰਾ ਨਹੀਂ ਹੈਗਾ, ਕਿਉਂਕਿ ਮਰਨਾ ਹੀ ਆ। ਸਾਡੇ ਵੱਡੇ ਵਡੇਰੇ ਬੁੱਢੇ ਮਰ ਹੀ ਗਏ ਨੇ, ਅਸੀਂ ਕਿਤੇ ਇੱਟ ਲਾਈ ਆ ਇੱਥੇ ਵੀ ਅਸੀਂ ਮਰਨਾ ਹੀ ਨਹੀਂਗਾ, ਅਸੀਂ ਜੀਂਦੇ ਰਹਿਣਾ ਵਾ। ਤੇ ਅਸੀਂ ਕੋਲਾ ਨਹੀਂ ਆਉਣ ਦੇਣਾ, ਕਿਉਂਕਿ ਅਸੀਂ ਜਿਹੜਾ ਕੋਈ ਮੰਤਰੀ ਭਾਵੇਂ ਧਾਰੀਵਾਲ ਦਾ ਪਿਓ ਉੱਠ ਕੇ ਆ ਜੇ, ਭਾਵੇਂ ਦੂਜਿਆਂ ਦਾ ਪਿਓ ਆ ਜੇ, ਭਾਵੇਂ ਤੀਜਿਆਂ ਦਾ ਪਿਓ ਆ ਜੇ, ਕਿਸੇ ਮੰਤਰੀ ਨੂੰ, ਕਿਸੇ ਐਮਐਲਏ ਨੂੰ ਵੜਨ ਨਹੀਂ ਦਾਂਗੇ ਆਪਾਂ। ਉਹਨਾਂ ਦਾ ਆਪਾਂ ਪੂਰਾ ਜਲੂਸ ਕੱਢਾਂਗੇ, ਪੱਕੀ ਸੜਕ ਦਾ ਥੱਲੇ ਨਾ ਆਉਣਗੇ, ਕਿਉਂਕਿ ਜਿੰਨੇ ਸਾਡੇ ਭੈਣ ਭਰਾ ਨੇ, ਇਹ ਕੋਲੇ ਨਾਲ ਵੀ ਮਰਨ ਡਏ ਨੇ, ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ, ਇਹ ਵਿਚਾਰੀਆਂ ਲੀੜੇ ਧੋ ਕੇ ਕਿੱਥੇ ਸੁੱਕਣੇ ਪਾਉਣ, ਇਹਨਾਂ ਦੇ ਕੰਜਰਾਂ ਦੇ ਸਿਰ 'ਚ ਪਾਉਣ।
ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਜਿਹੜਾ ਆਹ ਰੈਕ ਲੋਡਡ ਰੈਕ ਹੈ, ਇਹ ਵਾਪਸ ਜਾ ਰਿਹਾ ਜੀ। ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਰੈਕ ਨਹੀਂ ਆਊਗਾ, ਭਵਿੱਖ ਦੇ ਵਿੱਚ ਕੋਈ ਰੈਕ ਨਹੀਂ ਆਊਗਾ। ਇਹ ਜਿਹੜਾ ਲੋਡਡ ਵਾਪਸ ਜਾਊਗਾ ਤੇ ਜਿਹੜਾ ਖਾਲੀ ਹੈ ਇਹ ਵੀ ਵਾਪਸ ਜਾਊਗਾ ਜੀ। ਹੁਣ ਬੇਨਤੀ ਹੈ ਪ੍ਰਧਾਨ ਜੀ ਵੀ ਜਿਹੜਾ ਇੱਥੇ ਲੋਡ ਹੋ ਗਿਆ, ਇਹਨੂੰ ਬਸ ਕੋਈ ਦਿੱਕਤ ਨਾ ਆਵੇ, ਇਹ ਵਾਪਸ।